ਜਦੋਂ ਪਿੰਨੀਆਂ ਜਿਹੜੀਆਂ ਮੈਂ ਇੱਥੋਂ ਪੰਜੀਰੀ ਬਣਾ ਕੇ ਲੈ ਕੇ ਗਈ ਸੀ, ਮੈਂ ਉੱਥੇ ਉਹਦੇ ਗਰਮ ਕਰਕੇ ਪਿੰਨੀਆਂ ਬਣਾਤੀਆਂ ਨੇ। ਉਹ ਜਿਸ ਜਿਸ ਨੇ ਵੀ ਖਾਧੀਆਂ ਨੇ, ਲਾਈਕ ਮੇਰੀ ਬੇਟੀ ਨੇ ਖਾਧੀ ਹੈ, ਉਹਦੇ ਮਦਰ ਇਨ ਲਾਅ ਨੇ, ਉਹਦੀ ਜਠਾਣੀ ਨੇ, ਉਹਦੇ ਜੇਠ ਨੇ, ਮੈਂ ਵੀ ਖਾਧੀ ਹੈ, ਕਿਉਂਕਿ ਲੇਡੀਜ਼ ਨੇ ਖਾਧੀ ਹੈ, ਜੈਂਟਸ ਨੇ ਤੇ ਕਿਉਂਕਿ ਅਸੀਂ ਉਹਨਾਂ ਨੂੰ ਮਨਾ ਕੀਤਾ ਸੀ, ਜੇਠ ਨੇ ਮਾੜੀ ਜਿਹੀ ਟੇਸਟ ਕਰਨ ਵਾਸਤੇ ਲਈ ਹੈ ਔਰ ਉਹਨਾਂ ਸਾਰਿਆਂ ਦੀ ਕੰਡੀਸ਼ਨ ਉੱਥੇ ਇੰਨੀ ਕੁ ਖਰਾਬ ਹੋਣੀ ਸ਼ੁਰੂ ਹੋ ਗਈ ਕਿ ਸਾਨੂੰ ਸਮਝ ਨਹੀਂ ਆਇਆ ਉੱਥੇ ਹੋਇਆ ਕੀ ਹੈ। ਐਡਮਿਟ ਕਰਵਾਉਣ ਤੋਂ ਬਾਅਦ ਇੱਥੇ ਇੱਕ ਡਾਕਟਰ ਨੇ ਡਿਟੈਕਟ ਕੀਤਾ ਕਿ ਬਈ ਤੁਸੀਂ ਜਿਹੜੀ ਬਿਮਾਰੀਆਂ ਦਾ ਟਰੀਟਮੈਂਟ ਕਰ ਰਹੇ ਹੋ, ਇਹ ਉਹ ਨਹੀਂ ਹੈਗੀ, ਇਹਨੂੰ ਕੋਈ ਥਾਲੀਅਮ ਨਾਮ ਦਾ ਜ਼ਹਿਰ ਦਿੱਤਾ ਗਿਆ, ਇਹ ਉਹਦੇ ਸਿੰਪਟਮਸ ਹੈਗੇ ਨੇ। ਪੰਜ ਹਜ਼ਾਰ ਪਰ ਡੇ ਦੀ ਮੈਡੀਸਨ ਉਹ ਜਿਹੜੀ ਆਂਦੀ ਹੈ, ਮੈਂ ਡੇਲੀ ਲੈ ਰਹੀ ਹਾਂ। ਨੌ ਕੈਪਸੂਲ ਮੈਂ ਇੱਕ ਟਾਈਮ ਤੇ ਲੈਣੇ ਹੁੰਦੇ ਨੇ, ਇੱਕ ਟਾਈਮ ਤੇ, ਔਰ ਦਿਨ ਵਿੱਚ ਮੈਂ ਤਿੰਨ ਵਾਰੀ ਲੈਣੇ ਨੇ। ਸਤਾਈ ਕੈਪਸੂਲ ਮੈਂ ਉਸ ਡੋਟ ਦੇ ਲੈਣੇ ਨੇ ਔਰ ਉਸ ਤੋਂ ਇਲਾਵਾ ਜਿਹੜੀ ਮੇਰੀ ਪ੍ਰੋਬਲਮਸ ਨੇ, ਮੈਂ ਖੜੀ ਨਹੀਂ ਹੋ ਸਕਦੀ, ਮੇਰੀ ਇਹ ਕੰਡੀਸ਼ਨ ਹੈ ਇਸ ਟਾਈਮ। ਔਰ ਮੇਰੇ ਬੱਚੇ ਦੀ ਕਿਆ ਕੰਡੀਸ਼ਨ ਹੈ। ਸੌਰੀ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੈਂ ਨਹੀਂ ਕਰ ਸਕਦੀ ਬਾਤ। ਮੇਰੇ ਨਾਲ ਇੱਥੋਂ ਜਾਣ ਤੋਂ ਪਹਿਲਾਂ ਸਿਰਫ ਇੱਕੋ ਹੀ ਬੰਦਾ ਸੀ, ਅਮਿਤ ਦੁਬੇ ਨਾਮ ਦਾ, ਹੋਰ ਕੋਈ ਬੰਦਾ ਨਹੀਂ ਸੀ ਹੈਗਾ।
ਹੈਲੋ,
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਐਸਐਚਓ ਬਲੌਂਗੀ ਬੋਲ ਰਹੇ ਹੋ ਜੀ?
ਹਾਂਜੀ ਜੀ।
ਮੈਂ ਬੱਬਰ ਬੋਲ ਰਿਹਾ ਜੀ, Rozana Spokesman ਟੀਵੀ ਚੈਨਲ ਤੋਂ ਜੀ।
ਜੀ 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 ਜੀ।
ਸਰ, ਇੱਕ ਲੇਡੀ ਦੀ ਕੋਈ ਸ਼ਿਕਾਇਤ ਆਈ ਹੈ ਜੀ, ਪਿੰਨੀਆਂ ਦੇ ਵਿੱਚ ਕੋਈ ਜ਼ਹਿਰ ਜ਼ੂਰ ਮਿਲਾਉਣ ਦੀ, ਕੀ ਹੈ ਜੀ ਮਾਮਲਾ ਉਹ?
ਹਾਂਜੀ, ਉਹ ਕੰਪਲੇਂਟ ਆਈ ਹੈ ਕੋਈ, ਇੱਥੋਂ ਫੋਰਨ ਕੰਟਰੀ ਤੋਂ ਆਏ ਸੀਗੇ ਇੱਥੇ, ਤੇ ਉਹ ਬੱਚੇ ਵਾਸਤੇ ਜਦੋਂ ਬਾਅਦ ਚ ਪੰਜੀਰੀ ਵਗੈਰਾ ਬਣ ਕੇ ਇੱਥੋਂ ਗਈ ਸੀਗੀ।
ਅੱਛਾ ਜੀ।
ਤੇ ਉਹ ਵੀ ਗਈ ਸੀ ਜੀ ਹੁਣ, ਪਰ ਉਹਨਾਂ ਦੇ ਪੋਇਜ਼ਨਿੰਗ ਆਈ ਆ ਉੱਥੇ ਫੋਰਨ ਦੇ ਵਿੱਚ। ਉਹ ਹੁਣ ਕਲੀਅਰ ਉਹਦੇ ਬਾਰੇ ਵੈਰੀਫਾਈ ਕਰ ਰਹੇ ਆ ਵੀ ਉਹ ਪੋਇਜ਼ਨ ਕਿੱਥੋਂ ਆਇਆ, ਪੰਜੀਰੀ 'ਚ ਸੀ ਜਾਂ ਕਿਸੇ ਹੋਰ ਚੀਜ਼ ਸੀ, ਕੀ ਹੈ ਕੀ ਨਹੀਂ, ਉਹਦੀ ਵੈਰੀਫਿਕੇਸ਼ਨ ਪੜਤਾਲ ਚੱਲ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. ਬਿਜ਼ਨਸ ਦੇ ਵਿੱਚ ਕਿਸੇ ਨੂੰ ਧੰਦਾ ਦੇਣਾ, ਕਿਸੇ ਨੂੰ ਸਹਾਇਤਾ ਦੇਣੀ ਜਾਂ ਕਿਸੇ ਦੀ ਕਹਿੰਦੇ ਹੈਲਪ ਕਰਨੀ ਕਈ ਵਾਰੀ ਮਹਿੰਗੀ ਪੈ ਜਾਂਦੀ ਹੈ। ਇਸੇ ਤਰ੍ਹਾਂ ਦੀ ਕੰਪਨੀ ਦੇ ਵਿੱਚ ਇੰਪਲਾਈ ਨੂੰ ਬਕਾਇਦਾ ਰੋਜੀ ਰੋਟੀ ਲਈ ਕੀਤਾ, ਉਹਨੂੰ ਕਿਹਾ ਵੀ ਮੇਰੇ ਨਾਲ ਤੈਨੂੰ ਬਿਜ਼ਨਸ ਕਰ ਤੇ ਕਿਤੇ ਨਾ ਕਿਤੇ ਤੈਨੂੰ ਚੰਗੀ ਤਨਖਾਹ ਵੀ ਮਿਲੂਗੀ ਤੇ ਚੰਗਾ ਤੇਰਾ ਕਾਰੋਬਾਰ ਵੀ ਹੋਊਗਾ। ਵਿਸ਼ਵਾਸ ਚਾਰ ਸਾਲਾਂ ਦਾ ਬਣਿਆ ਹੋਇਆ ਸੀਗਾ। ਚਾਰ ਸਾਲਾਂ ਦਾ ਵਿਸ਼ਵਾਸ ਕਿਵੇਂ ਟੁੱਟਦਾ ਉਹ ਵੀ ਤੁਹਾਨੂੰ ਦੱਸਾਂਗੇ। ਬਕਾਇਦਾ ਪਿੰਨੀਆਂ ਬਣਾ ਕੇ ਜਿਹੜੇ ਕਿ ਆਪਣੀ ਬੇਟੀ ਲਈ ਫੋਰਨ ਜਰਮਨ ਲੈ ਕੇ ਜਾਣਾ ਸੀ, ਉਹਦੇ ਵਿੱਚ ਪੁਆਇਜ਼ਨ ਮਿਲਾ ਦਿੱਤੀ ਜਾਂਦੀ ਹੈ। ਜਦੋਂ ਜਰਮਨ ਦੇ ਵਿੱਚ ਜਾ ਕੇ ਉਹ ਪਿੰਨੀਆਂ ਖਾਧੀਆਂ ਜਾਂਦੀਆਂ ਤਾਂ ਬਕਾਇਦਾ ਜਿਹਨੇ ਜਿਹਨੇ ਵੀ ਖਾਧੀ, ਪੰਜ ਤੋਂ ਛੇ ਜਣਿਆਂ ਨੇ, ਪੂਰੇ ਦਾ ਪੂਰਾ ਜਿਹੜਾ ਪਰਿਵਾਰ ਹੈ ਇਸ ਟਾਈਮ ਜਿਹੜਾ ਕਿ ਜ਼ਿੰਦਗੀ ਔਰ ਮੌਤ ਦੀ ਜਿਹੜੀ ਦੋ ਜਣੇ ਲੜਾਈ ਵੀ ਲੜ ਰਹੇ ਆ। ਬਾਕੀਆਂ ਦੀ ਹਾਲਤ ਵੀ ਤੁਹਾਨੂੰ ਦਿਖਾਵਾਂਗੇ। ਸਾਡੇ ਨਾਲ ਕੀ ਨਾਮ ਕੀ ਤੁਹਾਡਾ ਜੀ?
ਰਚਨਾ ਕਪੂਰ।
ਅਹ ਰਚਨਾ ਜੀ, ਕੀ ਹੋਇਆ ਕੀ ਸੀ ਪੂਰਾ, ਕੀ ਕਿੱਥੇ ਰਹਿੰਦੇ ਹੋ ਤੁਸੀਂ ਤੇ ਕੀ ਹੋਇਆ ਕੀ?
ਮੈਂ ਸਰ ਸੈਕਟਰ ਇੱਕ ਸੌ ਸਤਾਰਾਂ ਸਨੀ ਬਸੰਤ ਐਨਕਲੇਵ 'ਚ ਰਹਿੰਦੀ ਹਾਂ ਤੇ ਮੈਂ ਸਰ ਆਪਣੀ ਬੇਟੀ ਕੋਲ ਗਈ ਸੀ ਜੀ, ਨੌਂ ਦਸੰਬਰ ਨੂੰ ਗਈ ਸੀ। ਮੇਰੀ ਬੇਟੀ ਦੀ ਸੈਕਿੰਡ ਡਿਲੀਵਰੀ ਹੋਣੀ ਸੀ, ਮੈਂ ਉਹਦੇ ਵਾਸਤੇ ਗਈ ਸੀ ਤੇ ਮੈਂ ਉਹਦੇ ਵਾਸਤੇ ਇੱਥੋਂ ਪੰਜੀਰੀ ਪਿੰਨੀਆਂ ਬਣਾ ਕੇ ਲੈ ਕੇ ਗਈ ਹਾਂ। ਤੇ ਜਦੋਂ ਮੈਂ ਉੱਥੇ ਜਾ ਕੇ ਬੱਚੇ ਨੇ ਉਹਦੀ ਡਿਲੀਵਰੀ ਤੋਂ ਬਾਅਦ ਪਿੰਨੀਆਂ ਖਾਧੀਆਂ ਨੇ ਤੇ ਨੈਚੁਰਲੀ ਉੱਥੇ ਉਹਦਾ ਪੂਰਾ ਇੱਕ ਸਸੁਰਾਲ ਪਰਿਵਾਰ ਵੀ ਆ ਗਿਆ ਸੀ, ਸਭ ਖੁਸ਼ ਸੀ, ਬੇਟੀ ਹੋਈ ਹੈ ਜੀ। ਔਰ ਉਸ ਤੋਂ ਬਾਅਦ ਉਹਨੇ ਉੱਥੇ ਨਵਾਂ ਘਰ ਵੀ ਲਿਆ ਸੀ। ਇਸ ਖੁਸ਼ੀ ਵਿੱਚ ਸਾਰੇ ਉੱਥੇ ਬਹੁਤ ਖੁਸ਼ ਸੀ। ਜਦੋਂ ਪਿੰਨੀਆਂ ਜਿਹੜੀਆਂ ਮੈਂ ਇੱਥੋਂ ਪੰਜੀਰੀ ਬਣਾ ਕੇ ਲੈ ਕੇ ਗਈ ਸੀ, ਮੈਂ ਉੱਥੇ ਉਹਦੇ ਗਰਮ ਕਰਕੇ ਪਿੰਨੀਆਂ ਬਣਾਤੀਆਂ ਨੇ, ਉਹ ਜਿਸ ਜਿਸ ਨੇ ਵੀ ਖਾਧੀਆਂ ਨੇ, ਲਾਈਕ ਮੇਰੀ ਬੇਟੀ ਨੇ ਖਾਧੀ ਹੈ, ਉਹਦੇ ਮਦਰ ਇਨ ਲਾਅ ਨੇ, ਉਹਦੀ ਜਠਾਣੀ ਨੇ, ਉਹਦੇ ਜੇਠ ਨੇ, ਮੈਂ ਵੀ ਖਾਧੀ ਹੈ, ਕਿਉਂਕਿ ਲੇਡੀਜ਼ ਨੇ ਖਾਧੀ ਹੈ, ਜੈਂਟਸ ਨੇ ਤੇ ਕਿਉਂਕਿ ਅਸੀਂ ਉਹਨਾਂ ਨੂੰ ਮਨਾ ਕੀਤਾ ਸੀ, ਜੇਠ ਨੇ ਮਾੜੀ ਜੀ ਟੇਸਟ ਕਰਨ ਵਾਸਤੇ ਲਈ ਹੈ। ਔਰ ਉਹਨਾਂ ਸਾਰਿਆਂ ਦੀ ਕੰਡੀਸ਼ਨ ਉੱਥੇ ਇੰਨੀ ਕੁ ਖਰਾਬ ਹੋਣੀ ਸ਼ੁਰੂ ਹੋ ਗਈ ਕਿ ਸਾਨੂੰ ਸਮਝ ਨਹੀਂ ਆਇਆ ਉੱਥੇ ਹੋਇਆ ਕੀ ਹੈ। ਉੱਥੇ ਜਰਮਨ ਡਾਕਟਰ, ਮੇਰੀ ਬੇਟੀ ਦੀ ਕੰਡੀਸ਼ਨ ਤੇ ਬਹੁਤ ਜ਼ਿਆਦਾ ਵਰਸਟ ਹੋ ਰਹੀ। ਸਾਡੇ ਦਿਮਾਗ ਵਿੱਚ ਜਾਂ ਡਾਕਟਰਸ ਦੇ ਦਿਮਾਗ ਵਿੱਚ ਇਹ ਚੱਲ ਰਿਹਾ ਕਿ ਡਿਊ ਟੂ ਡਿਲੀਵਰੀ ਉਹਨੂੰ ਕੋਈ ਪ੍ਰੋਬਲਮ ਹੋ ਗਈ ਹੈ। ਉਹਦੇ ਮਦਰ ਇਨ ਲਾ ਬਿਮਾਰ ਹੋ ਗਏ, ਉਹਨਾਂ ਦੇ ਸਿੰਪਟਮਸ ਔਰ ਮੇਰੀ ਬੇਟੀ ਦੇ ਸਿੰਪਟਮਸ ਬਹੁਤ ਸਿਮਿਲਰ ਲੱਗੇ। ਮੇਰੇ ਸਿੰਪਟਮਸ, ਉਹਦੀ ਜਠਾਣੀ ਦੇ ਸਿੰਪਟਮਸ, ਉਹ ਸਾਨੂੰ ਲੱਤਾਂ 'ਚ ਦਰਦ, ਪੇਟ 'ਚ ਦਰਦ ਸ਼ੁਰੂ ਹੋ ਗਿਆ, ਸਾਡੀ ਕੰਡੀਸ਼ਨ ਵੀ ਵਿਗੜਨੀ ਸ਼ੁਰੂ ਹੋ ਗਈ। ਮਦਰ ਇਨ ਲਾ ਨੂੰ ਉੱਥੇ ਪੰਜ ਦਿਨ ਐਡਮਿਟ ਕਰਵਾਇਆ। ਪੰਜ ਛੇ ਦਿਨਾਂ ਤੋਂ ਬਾਅਦ ਉਹਨਾਂ ਨੂੰ ਏਅਰਲਿਫਟ ਕਰਵਾ ਕੇ ਇੰਡੀਆ ਵਾਪਸ ਲੈ ਕੇ ਆਏ। ਇੰਡੀਆ ਲਿਆਉਣ ਤੋਂ ਬਾਅਦ ਸਰ ਉਹਨਾਂ ਨੂੰ ਸਰ ਗੰਗਾ ਰਾਮ ਹਸਪੀਟਲ ਦਿੱਲੀ 'ਚ ਐਡਮਿਟ ਕਰਵਾਇਆ। ਐਡਮਿਟ ਕਰਵਾਉਣ ਤੋਂ ਬਾਅਦ ਇੱਥੇ ਇੱਕ ਡਾਕਟਰ ਨੇ ਡਿਟੈਕਟ ਕੀਤਾ ਕਿ ਬਈ ਤੁਸੀਂ ਜਿਹੜੀ ਬਿਮਾਰੀਆਂ ਦਾ ਟਰੀਟਮੈਂਟ ਕਰ ਰਹੇ ਹੋ, ਇਹ ਉਹ ਨਹੀਂ ਹੈਗੀ, ਇਹਨੂੰ ਕੋਈ ਥਾਲੀਅਮ ਨਾਮ ਦਾ ਜ਼ਹਿਰ ਦਿੱਤਾ ਗਿਆ, ਇਹ ਉਹਦੇ ਸਿੰਪਟਮਸ ਹੈਗੇ ਨੇ। ਉਸ ਹਿਸਾਬ ਨਾਲ ਉਹਨਾਂ ਦਾ ਟਰੀਟਮੈਂਟ ਸ਼ੁਰੂ ਕੀਤਾ ਗਿਆ ਤੇ ਅਸੀਂ ਲੋਕਾਂ ਨੇ ਇਹ ਦੇਖਿਆ ਕਿ ਬਈ ਸਭ ਦੇ ਸਿੰਪਟਮ ਸੇਮ ਸਨ। ਤੇ ਫਿਰ ਜਿਹੜਾ ਹੈ ਇੰਡੀਅਨ ਡਾਕਟਰਸ ਨੇ ਜਰਮਨ ਡਾਕਟਰਸ ਨਾਲ ਗੱਲ ਕੀਤੀ ਕਿ ਵੀ ਤੁਸੀਂ ਇਸ ਇਹ ਜ਼ਹਿਰ ਦਾ ਜਿਹੜਾ ਹੈ ਤੁਸੀਂ ਉਹਦਾ ਇਲਾਜ ਕਰੋ, ਕਿਉਂਕਿ ਇਹ ਕੋਈ ਜਿਹੜੀ ਬਿਮਾਰੀਆਂ ਦਾ ਤੁਸੀਂ ਸੋਚ ਰਹੇ ਹੋ ਉਹ ਕੁਝ ਨਹੀਂ ਹੋਇਆ, ਇਹਨਾਂ ਨੂੰ ਜ਼ਹਿਰ ਦਿੱਤਾ ਗਿਆ। ਉੱਥੇ ਜਿਹੜਾ ਹੈ ਟੈਸਟ ਕੀਤਾ ਗਿਆ, ਬੇਟੀ ਦਾ ਟੈਸਟ ਕੀਤਾ ਗਿਆ, ਉਹਦੇ ਬਲੱਡ ਦਸ ਦਸ ਹਜ਼ਾਰ, ਦਸ ਹਜ਼ਾਰ ਕਾਊਂਟ ਨਿਕਲੇ, ਜਿਹੜੇ ਕਿ ਜ਼ੀਰੋ ਪੁਆਇੰਟ ਦੋ ਹੋਣੇ ਚਾਹੀਦੇ ਨੇ। ਮੇਰਾ ਟੈਸਟ ਕੀਤਾ ਗਿਆ, ਮੇਰੇ ਛੇ ਸੌ ਦੇ ਆਸ-ਪਾਸ ਨਿਕਲੇ। ਉਹਦੀ ਜਠਾਣੀ, ਕਿਉਂਕਿ ਉਹ ਵੀ ਜਰਮਨੀ ਮਿਊਨਿਕ ਰਹਿੰਦੇ ਨੇ, ਮੇਰੀ ਬੇਟੀ ਹੈਮਬਰਗ ਰਹਿੰਦੀ ਹੈ, ਉਹ ਵਾਪਸ ਚਲੀ ਗਈ। ਉਹਦਾ ਉੱਥੇ ਜਾ ਕੇ ਟੈਸਟ ਹੋਇਆ, ਉਹਦੇ ਸਾਢੇ ਚਾਰ ਸੌ, ਪੰਜ ਸੌ ਉਹਨਾਂ ਦਾ ਨਿਕਲਿਆ। ਉਹਦੇ ਜੇਠ ਦਾ ਟੈਸਟ ਹੋਇਆ, ਅੱਸੀ ਉਹਨਾਂ ਦਾ ਨਿਕਲਿਆ। ਈਵਨ ਮੇਰੀ ਬੇਟੀ ਦੀ ਬੇਟੀ ਜਿਹੜੀ ਹੋਈ ਹੈ, ਉਹ ਦੁੱਧ ਮੈਂ ਬੱਚੀ ਪੈਦਾ ਹੋਈ ਬੱਚੀ, ਉਹਨੇ ਇੱਕ ਦਿਨ ਮਾਂ ਦਾ ਦੁੱਧ ਪੀਤਾ, because ਉਸ ਤੋਂ ਬਾਅਦ ਤੇ ਮੇਰੀ ਬੱਚੀ ਖੜੀ ਨਹੀਂ ਹੋ ਸਕੀ। ਇੱਕ ਦਿਨ ਮਾਂ ਦਾ ਦੁੱਧ ਪੀਤਾ, ਮੇਰੀ ਬੱਚੀ ਦੇ ਬਲੱਡ, ਮੇਰੀ ਨਾਤਿਨ ਦੇ ਬਲੱਡ ਵਿੱਚੋਂ ਵੀ ਜਿਹੜਾ ਹੈ ਉਹ ਥੈਲੀਅਮ ਜ਼ਹਿਰ ਨਿਕਲਿਆ।
ਮੇਰੀ ਵੀ ਉੱਥੇ ਕੰਡੀਸ਼ਨ ਖਰਾਬ ਹੋ ਗਈ ਸੀ, ਕਿਉਂਕਿ ਮੈਨੂੰ ਇਹ ਹਸਪੀਟਲ ਐਡਮਿਟ ਕਰਵਾਇਆ ਗਿਆ। ਚਾਰ ਦਿਨ ਮੈਂ ਹਸਪੀਟਲ ਐਡਮਿਟ ਰਹੀ, because ਅਸੀਂ ਉੱਥੇ ਟੂਰਿਸਟ ਵਾਲਾ ਸੀਨ ਹੈਗਾ ਤੇ ਸਾਨੂੰ ਇੰਨਾ ਪ੍ਰੋਪਰਲੀ ਟਰੀਟ ਨਹੀਂ ਕੀਤਾ ਜਾਂਦਾ। ਇਸ ਲਈ ਮੈਨੂੰ ਵੀ ਮੇਰੀ ਫੈਮਿਲੀ ਵੱਲੋਂ ਕਿਹਾ ਗਿਆ ਕਿ ਵੀ ਤੁਸੀਂ ਵਾਪਿਸ ਇੰਡੀਆ ਆਓ। ਮੈਨੂੰ ਵੀ ਏਅਰਲਿਫਟ ਕਰਵਾ ਕੇ ਵਾਪਿਸ ਇੰਡੀਆ ਲਿਆਇਆ ਗਿਆ। ਇੰਡੀਆ ਲਿਆਉਣ ਤੋਂ ਬਾਅਦ ਪਹਿਲਾਂ ਮੇਰਾ ਟਰੀਟਮੈਂਟ ਮੇਦਾਂਤਾ ਵਿੱਚ ਹੋਇਆ, ਮੇਦਾਂਤਾ ਤੋਂ ਸਰ ਗੰਗਾ ਰਾਮ ਹਸਪੀਟਲ ਹੋਇਆ, ਫਿਰ ਉਸ ਤੋਂ ਬਾਅਦ ਮੈਂ ਪਾਰਸ ਹਸਪੀਟਲ ਆ ਗਈ। ਇੱਥੇ ਆਉਣ ਤੋਂ ਬਾਅਦ, ਕਿਉਂਕਿ ਮੈਂ ਸੋਲਾਂ ਜਰਵ ਜਨਵਰੀ, ਸਤਾਰਾਂ ਜਨਵਰੀ ਨੂੰ ਮੈਂ ਇੰਡੀਆ ਪਹੁੰਚੀ ਸੀ, ਅਠਾਰਾਂ ਜਨਵਰੀ ਨੂੰ ਮੈਂ ਆਪਣੇ ਬ੍ਰਦਰ ਵੱਲੋਂ ਇੱਕ ਕੰਪਲੇਂਟ ਦਵਾਈ ਕਿ ਬਈ ਇੱਦਾਂ ਇੱਦਾਂ ਕਰਕੇ ਕੁਝ ਹੋਇਆ ਤੇ ਕੁਛ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏ, ਕਿਉਂਕਿ ਇਨ ਬਿਟਵੀਨ ਅਸੀਂ ਇਹ ਚੀਜ਼ ਸੋਚੀ ਕਿ ਬਈ ਸਿਰਫ ਲੇਡੀਜ਼ ਨੂੰ ਇਹ ਪ੍ਰੋਬਲਮ ਕੀ ਹੋਈ ਹੈ, ਇਹੋ ਜਿਹੀ ਅਸੀਂ ਕੀ ਕਾਮਨ ਚੀਜ਼ ਖਾਧੀ ਹੈ, ਤੇ ਡਿਟੈਕਟ ਕੀਤਾ ਕਿ ਬਈ ਅਸੀਂ ਸਾਰਿਆਂ ਨੇ ਪਿੰਨੀਆਂ ਖਾਧੀਆਂ ਸਨ।
ਅਹ ਜਿਹੜਾ ਤੁਸੀਂ ਪਿੰਨੀਆਂ ਜਿਹੜੀਆਂ ਖਾਧੀਆਂ, ਕੋਈ ਜਰਮਨ ਦੇ ਵਿੱਚ ਵੀ ਕੋਈ ਇਹੋ ਜਿਹਾ ਟੈਸਟ ਹੋਇਆ ਸੀ ਕੋਈ?
ਉਹ ਸਰ ਫਿਰ ਕਿਉਂਕਿ ਉੱਥੇ ਜਦੋਂ ਇਹ- ਅਸੀਂ ਇਹ ਸਾਰਿਆਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਬਈ ਅਸੀਂ ਸਿਰਫ ਕਾਮਨ ਚੀਜ਼ ਅਸੀਂ ਪਿੰਨੀਆਂ ਖਾਧੀਆਂ ਨੇ, ਤੇ ਨੈਚੁਰਲੀ ਫਿਰ ਪੁਲਿਸ ਨੂੰ ਇਹ ਦੱਸਿਆ ਗਿਆ। ਜਰਮਨ ਪੁਲਿਸ ਉੱਥੇ ਆਈ, ਘਰ ਆ ਕੇ ਜੋ ਵੀ ਉੱਥੇ ਸਮਾਨ ਸੀ ਉਹ ਲੈ ਕੇ ਗਏ। ਉਹਨਾਂ ਨੇ ਉੱਥੇ ਉਹ ਟੈਸਟ ਕੀਤਾ, ਉਹ ਪਿੰਨੀਆਂ ਨੂੰ ਟੈਸਟ ਕੀਤਾ ਤੇ ਉਹਨਾਂ ਵਿੱਚੋਂ ਥਾਲੀਅਮ ਨਾਮ ਦਾ ਜ਼ਹਿਰ ਨਿਕਲਿਆ, ਜਿਨ ਜਿੰਦੀ ਰਿਪੋਰਟ ਵੀ ਹੈਗੀ ਹੈ ਸਾਡੇ ਕੋਲ। ਉਸ ਰਿਪੋਰਟ ਦੇ ਤਹਿਤ ਹੀ ਫਿਰ ਮੈਂ ਮੈਂ ਆਪਣੇ ਬ੍ਰਦਰ ਨੂੰ ਅਠਾਰਾਂ ਤਰੀਕ ਨੂੰ ਕਿਹਾ ਕਿ ਬਈ ਤੁਸੀਂ ਇੱਥੇ ਜਿਹੜਾ ਹੈ ਜਾ ਕੇ ਕੰਪਲੇਂਟ ਦਿਓ, ਅਨੋਨਮਸ ਨਾਮ ਤੇ ਹੀ ਤੁਸੀਂ ਕੰਪਲੇਂਟ ਦਿਓ, ਬਟ ਦਿਓ ਕਿ ਬਈ ਕੀ ਇਨਵੈਸਟੀਗੇਸ਼ਨ ਇੱਥੇ ਹੋਈ, ਕਿਉਂਕਿ ਮੇਰੇ ਨਾਲ ਇੱਥੋਂ ਜਾਣ ਤੋਂ ਪਹਿਲਾਂ ਸਿਰਫ ਇੱਕੋ ਹੀ ਬੰਦਾ ਸੀ, ਅਮਿਤ ਦੁਬੇ ਨਾਮ ਦਾ, ਹੋਰ ਕੋਈ ਬੰਦਾ ਨਹੀਂ ਸੀ ਹੈਗਾ। ਠੀਕ ਹੈ ਜੀ। ਉਹਦੇ ਚੱਕਰ ਵਿੱਚ ਮ- ਮ- ਉਹ ਮੇਰਾ ਕਿਉਂਕਿ ਉਹ EMPLOYEE ਹੈਗਾ ਸੀ, ਮੇਰੇ ਨਾਲ ਚਾਰ ਸਾਲ ਤੋਂ ਕੰਮ ਕਰਦਾ ਸੀ, ਦੋ ਸਾਲ ਤੋਂ ਮੈਂ ਉਹਨੂੰ ਆਪਣੇ ਘਰ ਉੱਪਰ ਕਮਰਾ ਵੀ ਦਿੱਤਾ ਹੋਇਆ ਸੀ, ਉਹ ਇੱਥੇ ਰਹਿੰਦਾ ਸੀ। ਤੇ ਇੱਕ ਮਹੀਨਾ ਪਹਿਲਾਂ ਮੈਂ ਉਹਨੂੰ, ਕਿਉਂਕਿ ਮੈਨੂੰ ਡਾਊਟ ਥੋੜਾ ਹੋ ਰਿਹਾ ਸੀ ਕਿ ਬਈ ਅ, ਉਹ ਸਹੀ ਨਹੀਂ ਸਿਸਟਮ ਹੁੰਦਾ ਚੱਲ ਰਿਹਾ, ਇੱਕ ਮਹੀਨਾ ਪਹਿਲਾਂ ਮੈਂ ਉਹਨੂੰ ਜਵਾਬ ਦੇ ਦਿੱਤਾ ਸੀ ਕਿ ਬਈ
ਕੰਪਨੀ ਉਹ ਮਤਲਬ ਕੰਪਨੀ ਖੋਹਣਾ ਚਾਹੁੰਦਾ ਸੀ ਤੁਹਾਡੇ ਕੋਲ, ਪੂਰਾ ਬਿਜ਼ਨਸ ਖੋਹਣਾ ਚਾਹੁੰਦਾ, ਇਦਾਂ ਦਾ ਕੋਈ ਸ਼ੱਕ ਸੀ ਤੁਹਾਨੂੰ?
ਸਰ ਜੀ ਦੇਖੋ, ਮੈਂ ਇਹ ਚੀਜ਼ ਨਹੀਂ ਕਹਿ ਸਕਦੀ ਕਿ ਉਹਦੇ ਮਾਈਂਡ ਵਿੱਚ ਕੀ ਗੱਲ ਸੀ, because ਮੈਂ ਇਕੱਲੀ ਰਹਿੰਦੀ ਹਾਂ। ਮੈਂ ਕਾਫੀ ਟਾਈਮ ਤੋਂ ਉਹਨੂੰ ਇਹ ਕਹਿ ਰਹੀ ਸੀ ਕਿ ਬਈ ਤੁਸੀਂ ਦੇਖੋ ਪਲੀਜ਼, ਇਹ ਦੁਨੀਆ ਸਮਾਜ ਹੈ, ਇਹ ਠੀਕ ਨਹੀਂ ਹੈਗਾ ਕਿ ਬਈ ਤੁਸੀਂ ਆਪਣਾ ਆਪਣਾ ਦੇਖੋ। ਠੀਕ ਹੈ, ਤੁਸੀਂ ਕਿਸੇ ਟਾਈਮ ਆ ਗਏ ਹੋ ਇੱਥੇ, ਜਾਂ ਮੈਂ ਅਗਰ, ਕਿਉਂਕਿ ਮੇਰਾ ਕੰਮ ਇੱਦਾਂ ਦਾ ਹੈਗਾ ਕਿ ਉੱਪਰ ਨੀਚੇ ਸਾਨੂੰ ਅੱਗੇ ਪਿੱਛੇ ਜਾਣਾ ਪੈਂਦਾ ਰਾਤੀ ਲੇਟ, ਉਹ ਗੱਲ ਠੀਕ ਹੈ ਕਿ ਮੈਂ ਦੇ ਦਿੱਤਾ, ਤੁਸੀਂ ਕਦੀ ਇੱਥੇ ਆ ਗਏ, ਪਰ ਤੁਸੀਂ ਆਪਣੇ ਘਰ ਵੀ ਤਾਂ ਜਾਓ, ਜਾਂ ਅਗਰ ਨਹੀਂ ਜਾਣਾ ਤਾਂ ਤੁਸੀਂ ਆਪਣਾ ਘਰ ਦੇਖੋ। ਤੇ ਉਹ ਕਹਿੰਦਾ ਸੀ ਕਿ ਹਾਂਜੀ, ਮੈਂ ਆਪਣਾ ਘਰ ਦੇਖ ਰਿਹਾ, ਮੈਂ ਦੇਖ ਰਿਹਾ, ਦੇਖ ਰਿਹਾ, ਦੇਖ ਰਿਹਾ, ਕਰਦੇ ਕਰਦੇ ਸਾਲ ਨਿਕਲ ਰਿਹਾ। ਔਰ ਹੁਣ ਮੈਂ ਬਹੁਤ ਸਟ੍ਰਿਕਟਲੀ ਉਹਨੂੰ ਕਿਹਾ ਸੀ ਕਿ ਭਾਈ ਦੇਖੋ, ਤੁਸੀਂ ਜਾਓ, ਕਿਉਂਕਿ ਮੇਰੀ ਬੇਟੀ ਨੇ ਵੀ ਉਹਨੂੰ ਇੱਕ ਦਿਨ ਫੋਨ ਕਰਕੇ ਕਿਹਾ ਕਿ ਭਾਈ ਅਮਿਤ ਭਈਆ, ਤੁਸੀਂ ਜਿਹੜਾ ਹੈ ਆਪਣਾ ਆਪਣਾ ਘਰ ਦੇਖ ਲਓ, ਕਿਉਂਕਿ ਮੇਰੇ ਘਰ ਕਦੀ ਕੋਈ ਆਇਆ ਹੁੰਦਾ, ਕੋਈ ਗਿਆ ਹੁੰਦਾ, ਤੇ ਤੁਸੀਂ ਆਪਣਾ ਘਰ ਦੇਖ ਲਓ। ਤੇ ਇਸ ਵਜ੍ਹਾ ਤੋਂ ਉਹਨੂੰ ਖਾਰ ਵੀ ਖਾਂਦਾ ਸੀ ਮੇਰੀ ਬੇਟੀ ਨਾਲ ਵੀ। ਔਰ ਉਹ ਮੈਨੂੰ ਵੀ ਹਰ ਟਾਈਮ ਇੱਕੋ ਹੀ ਚੀਜ਼ ਕਹਿੰਦਾ, ਦੁਨੀਆ ਦਾ ਕੀ ਹੈ, ਦੁਨੀਆ ਤੇ ਐਵੇਂ ਕਰਦੀ ਰਹਿੰਦੀ ਹੈ, ਰਿਸ਼ਤੇਦਾਰਾਂ ਨੂੰ ਦੂਰ ਰਹੋ, ਰਿਸ਼ਤੇਦਾਰ ਤਾਂ ਖਾਣ ਪੀਣ ਨੂੰ ਹੁੰਦੇ ਨੇ। ਲਾਈਕ ਉਹਦਾ ਇਹੋ ਹੀ ਸਿਸਟਮ ਹੁੰਦਾ ਸੀ ਹਰ ਟਾਈਮ, ਮਤਲਬ ਮਾਈਂਡ ਵਾਸ਼ ਕਰਨਾ, ਇਹ ਚੀਜ਼ਾਂ। ਪਰ ਮੈਂ ਕਦੀ ਠੀਕ ਹੈ ਯਾਰ, ਜੋ ਤੂੰ ਬੋਲਣਾ ਤੂੰ ਬੋਲ, ਜੋ ਮੈਂ ਕਰਨਾ ਮੈਂ ਕਰਨਾ। ਪਿਛਲੇ ਮਹੀਨੇ ਨਵੰਬਰ ਵਿੱਚ ਮੈਨੂੰ ਸਟ੍ਰਿਕਟਲੀ ਕਿਹਾ ਵੀ ਤੁਸੀਂ ਹੁਣ ਇੱਥੋਂ ਜਾਓ। ਉਹ ਚਲਾ ਵੀ ਗਿਆ। ਹਫਤੇ ਦਸ ਦਿਨ ਬਾਅਦ ਕੁਝ ਸਮਾਨ ਲੈ ਗਿਆ, ਕੁਝ ਪਿਆ, ਵਾਪਸ ਆਇਆ ਜੀ ਕਿ ਬਈ ਮੈਂ ਆਪਣਾ ਸਮਾਨ ਲੈਣਾ ਹੈ। ਤੇ ਠੀਕ ਹੈ ਜੀ, ਸੌਰੀ, ਜੋ ਵੀ ਹੈਗਾ, ਜੋ ਵੀ ਹੁਣ ਤੱਕ ਹੋਇਆ, ਮੈਂ ਉਹਦੇ ਵਾਸਤੇ ਸੌਰੀ ਮੰਗਣਾ ਤੇ ਤੁਸੀਂ ਕਾਈਂਡਲੀ ਜਿਹੜਾ ਹੈ ਮੈਂ ਕੰਮ ਕਰਾਂਗਾ ਔਰ ਮੈਂ ਇੱਥੇ ਨਹੀਂ ਰਵਾਂਗਾ।
ਤਾਂ ਜਦੋਂ ਤੁਸੀਂ ਜਰਮਨ ਜਾਣਾ ਸੀਗਾ, ਕਿਹੜੀ ਤਰੀਕ? ਅੱਠ ਦਸੰਬਰ ਨੂੰ ਜਾਣਾ ਸੀਗਾ?
ਅੱਠ ਦਸੰਬਰ, ਹਾਂਜੀ।
ਨੌਂ ਨੂੰ, ਨੌਂ ਨੂੰ ਜਾਣਾ ਸੀ ਮਤਲਬ। ਅੱਠ ਨੂੰ ਕੀ ਹੋਇਆ ਸੀ? ਕਿਉਂ ਸ਼ੱਕ ਤੁਹਾਨੂੰ ਜਾ ਰਿਹਾ?
ਅੱਠ ਤਰੀਕ ਨੂੰ ਸਰ, ਸੱਤ ਤਰੀਕ ਨੂੰ ਮੈਂ ਪੰਜੀਰੀ ਆਪਣੀ ਫਰੈਂਡ ਦੇ ਘਰ ਬਣਾ ਕੇ ਲਿਆਂਦੀ ਹੈ ਪੰਚਕੁਲਾ ਤੋਂ। ਮੈਂ ਪੈਕ ਕਰਕੇ ਲੈ ਕੇ ਆਈ। ਸੌਰੀ, ਮੈਨੂੰ ਚੱਕਰ ਆ ਜਾਂਦੇ ਆ ਵਿੱਚ, ਆਮ ਸੌਰੀ। ਸੱਤ ਤਰੀਕ ਨੂੰ ਮੈਂ ਉਹ ਲੈ ਕੇ ਆਈ ਹਾਂ ਜੀ ਉੱਥੋਂ ਆਪਣੀ ਫਰੈਂਡ ਦੇ ਘਰੋਂ ਬਣਾ ਕੇ ਲਿਆ ਕੇ, ਮੇਰੇ ਘਰ ਦੀ ਲੌਬੀ 'ਚ ਡਾਈਨਿੰਗ ਟੇਬਲ ਪਿਆ, ਸਮਾਨ ਜੋ ਵੀ ਸੀ ਮੈਂ ਲਿਆ ਕੇ ਉੱਥੇ ਰੱਖਤਾ ਤੇ ਇਹ ਬੈਠਾ ਨੀਚੇ ਟੀਵੀ ਦੇਖ ਰਿਹਾ ਸੀ। ਤੇ ਮੈਂ ਉਸ ਤੋਂ ਬਾਅਦ ਜੀ ਉੱਪਰ ਜਾ ਕੇ ਆਪਣੇ ਰੂਮ ਵਿੱਚ, ਬੇਟੀ ਵਾਲੇ ਰੂਮ ਵਿੱਚ ਜਾ ਕੇ ਮੈਂ ਸੋ ਗਈ ਹਾਂ। ਔਰ ਪੂਰਾ ਐਕਸੈਸ ਲਾਈਕ ਪੂਰੀ ਰਾਤ ਇਹਦੇ ਕੋਲ ਹੈਗੀ ਸੀ, ਇਹ ਕੁਝ ਵੀ ਕਰ ਸਕਦਾ। ਠੀਕ ਹੈ ਜੀ, ਅੱਠ ਤਰੀਕ ਨੂੰ ਮੈਂ ਆਪਣਾ ਸਮਾਨ, ਹਾਂਜੀ, ਮੇਰੇ ਘਰ ਕੈਮਰੇ ਲੱਗੇ ਆ, ਬਟ ਅਨਫੋਰਚੂਨੇਟਲੀ ਉਹਨਾਂ ਕੈਮਰਿਆਂ ਦਾ ਜਿਹੜਾ ਬੈਕਅਪ ਹੈਗਾ ਉਹ ਸਿਰਫ ਪੰਦਰਾਂ ਦਿਨ ਦਾ ਸੀ।
ਉਹ ਕੈਮਰੇ ਲੱਗੇ ਹੋਏ ਘਰ?
ਔਰ ਜਦ ਤੱਕ ਸਾਨੂੰ ਇਹ ਸਾਰਾ ਕਾਂਡ ਸਮਝ ਆਇਆ, ਉਹ ਉਹਦੇ ਤੇ ਰੀਰਾਈਟ ਹੋ ਚੁੱਕਿਆ ਸੀ ਸਭ ਕੁਝ। ਸਾਨੂੰ ਬੈਕਅਪ ਵਿੱਚ ਕੁਝ ਨਹੀਂ ਮਿਲਿਆ। ਅਸੀਂ ਸਾਰਾ ਚੈੱਕ ਕਰ ਲਿਆ, ਸਾਨੂੰ ਬੈਕਅਪ ਵਿੱਚ ਕੁਝ ਨਹੀਂ ਮਿਲਿਆ।
ਇਹ ਪਿੰਨੀਆਂ 'ਚ ਉਹਨੇ ਜ਼ਹਿਰ ਮਿਲਾਇਆ ਤੁਸੀਂ ਕਹਿ ਰਹੇ ਹੋ, ਇਲਜ਼ਾਮ ਲਗਾ ਰਹੇ ਹੋ, ਹਨਾ? ਉਹਨੂੰ ਬੈਨੀਫਿਟ ਕੀ ਸੀ? ਕੋਈ ਹੈਗਾ ਤੁਹਾਡੇ ਕੋਲ ਰੀਜ਼ਨ? ਕੋਈ
ਸਰ ਦੇਖੋ, ਰੀਜ਼ਨ ਇਹ ਹੈਗਾ ਕਿ ਹੁਣ ਜਦ ਮੈਂ ਘਰ ਆ ਕੇ ਆਪਣੇ ਚੈੱਕ ਕੀਤਾ, ਠੀਕ ਹੈ ਜੀ, ਤੇ ਉੱਥੋਂ ਮੇਰੀ ਕੰਪਨੀ ਦੇ ਸਾਰੇ ਡਾਕੂਮੈਂਟਸ ਗਾਇਬ ਨੇ। ਮੇਰੀ ਕੰਪਨੀ ਦੇ ਸਟੈਂਪਾਂ, ਸਾਰੇ ਜੋ ਵੀ ਡਾਕੂਮੈਂਟਸ ਨੇ, ਉਹਦੇ ਲੈਟਰ ਹੈਡ ਸਭ ਗਾਇਬ ਨੇ। ਈਵਨ ਕਿਉਂਕਿ ਮੇਰਾ ਗਵਰਨਮੈਂਟ ਸਪਲਾਈ ਦਾ ਕੰਮ ਹੈ, ਮੇਰਾ ਸੀਐਸਡੀ ਸਪਲਾਈ ਦਾ ਕੰਮ ਹੈਗਾ, ਤੇ ਕੁਝ ਸਟੈਂਪ ਪੇਪਰਸ ਵੀ ਹੈਗੇ ਸਨ ਜਿਹੜੇ ਲਾਈਕ ਮੈਂ ਸਾਈਨ ਕਰਕੇ ਉਹਨੂੰ ਦਿੱਤੇ ਹੋਏ ਸਨ ਕਿ ਵੀ ਇਨ ਕੇਸ ਤੁਹਾਨੂੰ ਕੋਈ ਡਾਕੂਮੈਂਟ ਭੇਜਣਾ ਪੈਂਦਾ ਤੇ ਤੁਸੀਂ ਉਹਦੇ ਤੇ ਲਿਖ ਕੇ ਜਾਂ ਪ੍ਰਿੰਟ ਕਰਕੇ ਤੁਸੀਂ ਉਹਨੂੰ ਦੇ ਸਕਦੇ ਆ। ਤੇ ਮੈਂ ਤੇ ਇੱਕ ਬਲਾਈਂਡ ਵਿਸ਼ਵਾਸ ਕੀਤਾ ਸੀ, ਅੰਧਾ ਵਿਸ਼ਵਾਸ।
ਤੁਹਾਡਾ ਵੀ ਕੋਈ ਆਪਰੇਟ ਹੋਇਆ ਕੋਈ ਪ੍ਰੋ-
ਸਰ ਮੇਰਾ ਆਪਰੇਟ ਨਹੀਂ ਹੋਇਆ ਜੀ। ਸਾਡਾ ਇਹ ਜ਼ਹਿਰ ਕਰਕੇ ਸਾਡੇ ਸਾਰਿਆਂ ਦੇ ਵਾਲ ਖਤਮ ਹੋ ਚੁੱਕੇ ਆ ਸਭ ਦੇ। ਅਗਰ ਤੁਸੀਂ ਮੇਰੀ ਬੇਟੀ ਦੀ ਫੋਟੋਜ਼ ਦੇਖੋਗੇ, ਉਹਦੇ ਵੀ ਵਾਲ ਜਿਹੜੇ ਨੇ ਉਹ ਸਭ ਸਭ ਖਤਮ ਹੋ ਚੁੱਕੇ ਆ।
ਪਰ ਹਜੇ ਵੀ ਤੁਹਾਡੇ ਅੰਦਰ ਪੋਇਜ਼ਨ ਦਾ ਕੋਈ?
ਮੇਰੇ ਅਜੇ ਵੀ ਇਸ ਟਾਈਮ ਵੀ ਮੇਰਾ ਜਿਹੜਾ ਲੈਵਲ ਹੈ ਉਹ ਪੰਜਾਹ ਹੈ। ਅਜੇ ਵੀ ਮੇਰੇ ਬਲੱਡ ਵਿੱਚ ਪੰਜਾਹ ਕਾਊਂਟਸ ਥਾਲੀਅਮ ਹੈਗਾ, ਮਤਲਬ ਐਨੀ ਐਨੇ ਦਿਨਾਂ ਦੇ ਟ੍ਰੀਟਮੈਂਟ ਤੋਂ ਬਾਅਦ ਵੀ। ਔਰ ਮੇਰੀ ਜਿਹੜੀ ਮੈਡੀਸਨ ਆ ਰਹੀ ਹੈ, ਉਹ ਉਹ ਰੱਬ ਵੱਲੋਂ ਸਾਡਾ, ਮਤਲਬ ਰੱਬ ਨੇ ਸਾਥ ਦਿੱਤਾ ਜਾਂ ਕੀ ਹੋਇਆ, ਉਹ ਇੱਕ ਮਹੀਨਾ ਪਹਿਲਾਂ ਹੀ ਇੰਡੀਆ ਵਿੱਚ ਲਾਂਚ ਹੋਈ ਹੈ, ਜਿਹੜਾ ਉਹਦੀ ਐਂਟੀਡੋਟ ਹੈ। ਔਰ ਉਸ ਇੰਡੀਆ ਸਿਰਫ ਤਿੰਨ ਕੰਪਨੀਆਂ ਬਣਾ ਰਹੀਆਂ ਨੇ ਉਹ ਮੈਡੀਸਨ ਦਾ ਨਾਮ ਪਰਸ਼ੀਅਨ ਬਲੂ ਕਰਕੇ ਇੱਕ ਮੈਡੀਸਨ ਹੈ। ਔਰ ਲਾਈਕ ਪੰਜ ਹਜ਼ਾਰ ਰੁਪਏ ਦੀ ਮੈਡੀਸਨ ਹੈ ਜਿਹੜੀ ਅ- ਮੈਂ ਡੇਲੀ ਕੰਜ਼ਿਊਮ ਕਰ ਰਹੀ ਹਾਂ। ਪੰਜ ਹਜ਼ਾਰ ਪਰ ਡੇ ਦੀ ਮੈਡੀਸਨ ਉਹ ਜਿਹੜੀ ਆਂਦੀ ਹੈ, ਮੈਂ ਡੇਲੀ ਲੈ ਰਹੀ ਹਾਂ। ਨੌ ਕੈਪਸੂਲ ਮੈਂ ਇੱਕ ਟਾਈਮ ਤੇ ਲੈਣੇ ਹੁੰਦੇ ਨੇ, ਇੱਕ ਟਾਈਮ ਤੇ, ਔਰ ਦਿਨ ਵਿੱਚ ਮੈਂ ਤਿੰਨ ਵਾਰੀ ਲੈਣੇ ਨੇ। ਸਤਾਈ ਕੈਪਸੂਲ ਮੈਂ ਉਸ ਡੋਟ ਦੇ ਲੈਣੇ ਨੇ। ਔਰ ਉਸ ਤੋਂ ਇਲਾਵਾ ਜਿਹੜੀ ਮੇਰੀ ਪ੍ਰੋਬਲਮਸ ਨੇ, ਮੈਂ ਖੜੀ ਨਹੀਂ ਹੋ ਸਕਦੀ, ਮੇਰੀ ਇਹ ਕੰਡੀਸ਼ਨ ਹੈ ਇਸ ਟਾਈਮ। ਔਰ ਮੇਰੇ ਬੱਚੇ ਦੀ ਕੀ ਕੰਡੀਸ਼ਨ ਹੈ। ਸੌਰੀ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੈਂ ਨਹੀਂ ਕਰ ਸਕਦੀ ਬਾਹਰ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਉਹਦੀ ਹਾਲਤ ਦੇਖ ਕੇ। ਮੇਰੀ ਬੱਚੀ ਹਰ ਟਾਈਮ ਉੱਡਣ ਵਾਲੀ ਸੀ, ਉਹ ਬੈੱਡ ਤੇ ਪਈ, ਉਹ ਹਿੱਲ ਨਹੀਂ ਸਕਦੀ। ਹੁਣ ਡਾਕਟਰਾਂ ਨੇ ਕਿਹਾ ਕਿ ਉਹਦੇ ਹੱਥ ਪੈਰ ਦੇ ਸਾਰੇ ਨਰਵਸ ਡੈਮੇਜ ਹੋ ਚੁੱਕੇ ਨੇ, ਸਾਰਾ ਅਸਰ ਉਹਦੇ ਲੀਵਰ ਤੇ, ਉਹਦੀ ਕਿਡਨੀਜ਼, ਉਹਦੇ ਹਾਰਟ ਤੱਕ ਅਸਰ ਹੋ ਚੁੱਕਿਆ ਹੈ। ਮੈਨੂੰ ਨਹੀਂ ਪਤਾ ਮੇਰੇ ਬੱਚੇ ਦਾ ਕੀ ਹੋਏਗਾ, ਕੀ ਨਹੀਂ ਹੋਏਗਾ। ਉਹ ਅਜੇ ਤੱਕ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀ ਹੈ।
ਐਡਵੋਕੇਟ ਹੈ ਤੁਹਾਡੀ ਬੇਟੀ?
ਮੇਰੀ ਬੇਟੀ ਐਡਵੋਕੇਟ ਹੈ ਜੀ, ਉਹ ਇੱਥੇ ਹਾਈ ਕੋਰਟ ਵਿੱਚ ਕੰਮ
Please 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 please. ਬੜਾ ਭਾਵੁਕ ਮਾਹੌਲ ਹੋ ਗਿਆ। ਅਹ ਕਿਸ ਤਰ੍ਹਾਂ ਇੱਕ ਜਿਹੜਾ ਜਿਹਦੇ ਤੇ ਵਿਸ਼ਵਾਸ ਕੀਤਾ, ਉਸਨੇ ਹੀ ਪੂਰੇ ਪਰਿਵਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਕੋਲੇ ਧੱਕੇ ਖਾਧੇ ਜਾ ਰਹੇ ਨੇ, ਪੁਲਿਸ ਕੋਲੇ ਸ਼ਿਕਾਇਤਾਂ ਕੀਤੀਆਂ ਨੇ, ਪਰ ਪੁਲਿਸ ਵੀ ਇੱਕ ਮਹੀਨੇ ਦੇ ਕਰੀਬ ਹੋ ਗਿਆ, ਅਠਾਰਾਂ ਜਨਵਰੀ ਸ਼ਿਕਾਇਤ ਕੀਤੀ ਹੈ ਤੇ ਅੱਜ ਚਾਰ ਤੋਂ ਪੰਜ, ਚਾਰ ਤਰੀਕ ਫਰਵਰੀ ਹੋ ਗਈ, ਅਜੇ ਤੱਕ ਵੀ ਪੰਦਰਾਂ ਤੋਂ ਵੀਹ ਦਿਨ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਅੱਜ ਐਸਐਸਪੀ ਨੂੰ ਇਹ ਮਿਲਣ ਆਏ ਸੀ ਕਿ ਐਸਐਸਪੀ ਨੇ ਆਸ਼ਵਾਸਨ ਅੱਗੇ ਜਿਹੜੇ ਮਨਪ੍ਰੀਤ ਹੈ ਉਹਨਾਂ ਨੂੰ, ਐਸਪੀ ਸਿਟੀ ਨੇ ਉਹਨਾਂ ਨੂੰ ਦੇ ਦਿੱਤੀ। ਹੁਣ ਵਿਸ਼ਵਾਸ ਹੈ ਕਿ ਮਨਪ੍ਰੀਤ ਜਿਹੜੇ ਐਸਪੀ ਨੇ ਉਹ ਕੋਈ ਕੋਈ ਨਾ ਕੋਈ ਪੁਲਿਸ ਕਾਰਵਾਈ ਕਰਨਗੇ। ਪਰ ਹੈਰਾਨੀ ਦੀ ਗੱਲ ਤਾਂ ਵੀ ਕਿਸ ਤਰ੍ਹਾਂ ਜਿਹੜਾ ਇੱਕ ਪਰਿਵਾਰ ਹੁਣ ਇਸ ਟਾਈਮ ਇਹਨਾਂ ਦੀ ਬੇਟੀ ਔਰ ਜਿਹੜੀ ਇਹਨਾਂ ਦੀ ਮਦਰ ਇਨ ਲਾ ਇਹਨਾਂ ਦੀ ਬੇਟੀ ਦੀ ਔਰ ਜ਼ਿੰਦਗੀ ਔਰ ਜਿਹੜੀ ਮੌਤ ਦੀ ਲੜਾਈ ਲੜ ਰਹੇ ਨੇ, ਪਰ ਜਿਹੜੇ ਬਾਕੀ ਜਣੇ ਨੇ ਵੀ, ਚਾਰ ਜਣੇ ਹੋਰ ਨੇ, ਉਹ ਵੀ ਕਹਿੰਦੇ ਪ੍ਰੋਪਰ ਹਜੇ ਚੱਲ ਵੀ ਨਹੀਂ ਸਕਦੇ, ਤੁਰਿਆ ਵੀ ਨਹੀਂ ਆਉਂਦਾ, ਗੱਲ ਵੀ ਨਹੀਂ ਕਰ ਸਕਦੇ, ਬਕਾਇਦਾ ਚੱਕਰ ਤੱਕ ਆਉਂਦੇ। ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ। ਦੇਖਣਾ ਹੋਏਗਾ ਕਿ ਹੁਣ ਇਨਸਾਫ ਕਦੋਂ ਮਿਲੇਗਾ ਔਰ ਜਿਹੜੇ ਸ਼ਖਸ ਨੇ ਇਹੋ ਜਿਹੀ ਕੀਤੀ ਉਹ ਕਦੋਂ ਸਲਾਖਾਂ ਦੇ ਪਿੱਛੇ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।
ਹੈਲੋ,
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਐਸਐਚਓ ਬਲੌਂਗੀ ਬੋਲ ਰਹੇ ਹੋ ਜੀ?
ਹਾਂਜੀ ਜੀ।
ਮੈਂ ਬੱਬਰ ਬੋਲ ਰਿਹਾ ਜੀ Rozana Spokesman ਟੀਵੀ ਚੈਨਲ ਤੋਂ ਜੀ।
ਜੀ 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 ਜੀ।
ਸਰ, ਇੱਕ ਲੇਡੀ ਦੀ ਕੋਈ ਸ਼ਿਕਾਇਤ ਆਈ ਹੈ ਜੀ ਪਿੰਨੀਆਂ ਦੇ ਵਿੱਚ ਕੋਈ ਜ਼ਹਿਰ ਜ਼ੂਰ ਮਿਲਾਉਣ ਦੀ, ਕੀ ਹੈ ਜੀ ਮਾਮਲਾ ਉਹ?
ਹਾਂਜੀ, ਉਹ ਕੰਪਲੇਂਟ ਆਈ ਹੈ ਕੋਈ, ਇੱਥੋਂ ਫੋਰਨ ਕੰਟਰੀ ਤੋਂ ਆਏ ਸੀਗੇ ਇੱਥੇ, ਤੇ ਉਹ ਬੱਚੇ ਵਾਸਤੇ ਜਦੋਂ ਬਾਅਦ ਚ ਪੰਜੀਰੀ ਵਗੈਰਾ ਬਣ ਕੇ ਇੱਥੋਂ ਗਈ ਸੀਗੀ।
ਅੱਛਾ ਜੀ।
ਤੇ ਉਹ ਵੀ ਗਈ ਸੀ ਜੀ ਹੁਣ, ਪਰ ਉਹਨਾਂ ਦੀ ਪੋਇਜ਼ਨਿੰਗ ਆਈ ਹੈ ਉੱਥੇ ਫੋਰਨ ਦੇ ਵਿੱਚ। ਉਹ ਹੁਣ ਕਲੀਅਰ ਉਹਦੇ ਬਾਰੇ ਵੈਰੀਫਾਈ ਕਰ ਰਹੇ ਆ ਵੀ ਉਹ ਪੋਇਜ਼ਨ ਕਿੱਥੋਂ ਆਇਆ, ਪੰਜੀਰੀ 'ਚ ਸੀ ਜਾਂ ਕਿਸੇ ਹੋਰ ਚੀਜ਼ ਸੀ, ਕੀ ਹੈ ਕੀ ਨਹੀਂ, ਉਹਦੀ ਵੈਰੀਫਿਕੇਸ਼ਨ ਪੜਤਾਲ ਚੱਲ ਰਹੀ ਹੈ ਜੀ।
ਠੀਕ ਹੈ ਸਰ, thank you ਜੀ।